ਚੱਲ ਬਾਈ, ਕੱਲ ਲੱਖੇ ਸਿਧਾਣੇ ਦੀ ਸਾਰਿਆਂ ਨੂੰ ਪਤਾ ਇੰਟਰਵਿਊ ਹੋਈ ਸੀਗੀ, ਉਹ ਜਿਹੜਾ ਆਪਣਾ ਬਿੱਟੂ ਚੱਕ ਵਾਲਾ ਭਰਾ ਗਾ ਉਹਦੇ ਚੈਨਲ ਤੋਂ। ਗੱਲ ਕਬੱਡੀ ਦੀ ਚੱਲਦੀ ਚੱਲਦੀ ਤੇ ਵਿੱਚ ਗੱਲ ਦੀਪ ਭਰਾ ਦੀ ਵੀ ਚੱਲੀ ਸੀ, ਜਿਹਦੇ ਵਿੱਚ ਚਲੋ ਪਹਿਲਾਂ ਮੈਂ ਮੇਨ ਗੱਲ ਤੇ ਆਉਣਾ ਵਾਲਾ। ਮੈਂ ਥੱਲੇ ਇੱਕ ਫੋਟੋ ਲਾਈ ਆ, ਇਹ ਫੋਟੋ ਹੈਗੀ ਆ ਜਿਹੜਾ ਅਮਰਦੀਪ ਗਿੱਲ ਆ, ਜਿਹਨੇ ਜੋਰਾ ਫਿਲਮ ਬਣਾਈ ਸੀ। ਅਮਰਦੀਪ ਗਿੱਲ ਭਰਾ, ਮਤਲਬ ਬਾਈ ਦੀ ਇਹ ਫੋਟੋ ਲਾਈ ਆ ਥੱਲੇ, ਤੁਸੀਂ ਪੜ੍ਹ ਵੀ ਸਕਦੇ ਆ ਕੀ ਲਿਖਿਆ, ਬਾਕੀ ਮੈਂ ਦੱਸ ਦਿੰਨਾ। ਇਹ ਬਾਈ ਕਹਿ ਰਿਹਾ ਕਿ ਮੈਂ ਲੱਖੇ ਦੇ ਮਤਲਬ ਕੈਰੀਅਰ ਉੱਤੇ ਵੀ ਫਿਲਮ ਬਣਾਉਣੀ ਸੀ, ਜਿਹਦੇ ਵਿੱਚ ਮੈਂ Deep Sidhu ਨੂੰ ਹਨਾ ਕਰਦਾ ਸੀ, ਉਹ ਕਿਸੇ ਰੀਜਨ ਕਰਕੇ ਹੋ ਗਈ ਤੇ ਇਹਨਾਂ ਨੂੰ ਮੈਂ ਮਿਲਾਉਣ ਦੀ ਕੋਸ਼ਿਸ਼ ਕੀਤੀ ਤੇ ਲੱਖਾ ਮੈਨੂੰ ਫੋਨ ਲਾ ਕੇ ਪੁੱਛਦਾ ਹੁੰਦਾ ਸੀਗਾ, ਯਾਰ ਇਹ ਬੰਦਾ ਸਹੀ ਹੈ, ਇਹ ਬੰਦਾ ਸਹੀ ਆ। ਵੀ ਅਮਰਦੀਪ ਬਾਈ ਗਿੱਲ ਕਹਿੰਦਾ ਵੀ ਲੱਖੇ ਨੇ ਦੀਪ ਤੇ ਯਕੀਨ ਨਹੀਂ ਕੀਤਾ। ਤੇ ਉਹਦੇ ਵਿੱਚ ਜਿਹੜੇ ਭਗਤ ਆ ਭੇਡਾਂ ਗੀਆਂ, ਉਹਨਾਂ ਨੇ ਤਾਂ ਤੁਹਾਨੂੰ ਪਤਾ ਕੋਈ ਨਾ ਕੋਈ ਚੀਜ਼ ਚਾਹੀਦੀ ਆ। ਉਹ ਹੁਣ ਇਹ ਗੱਲ ਤੇ ਲੱਗੇ ਪਏ ਆ ਕਿ ਜਿਹੜਾ lakhasidhana ਉਹ ਹੋਇਆ ਵਾਰਸ Punjab ਦੇ ਜਥੇਬੰਦੀ 'ਚ ਸ਼ਾਮਲ, ਜਿੱਦਣ ਉੱਥੇ ਕਾਨਫਰੰਸ ਸੀ ਮਾਘੀ ਵਾਲੇ ਦਿਨ, ਠੀਕ ਆ। ਅੱਛਾ, ਲੱਖਾ ਤਾਂ ਉਹਦੇ ਵਿੱਚ ਸ਼ਾਮਲ ਕਰ ਲਿਆ, ਲੱਖਾ ਤਾਂ ਦੀਪ ਨੂੰ ਆਏ ਕਹਿੰਦਾ ਸੀ, ਲੱਖਾ ਤਾਂ ਦੀਪ ਨਾਲ ਖੜਿਆ ਨਹੀਂ, ਲੱਖਾ ਤਾਂ ਆਏ, ਲੱਖਾ ਤਾਂ ਆਏ, ਲੱਖਾ ਤਾਂ ਆਏ। ਗੋਲੀ ਮਾਰੋ, ਖੜਿਆ ਸੀ ਨਹੀਂ ਖੜਿਆ ਸੀ। ਜਿਹੜੀ ਉਹਦੀ ਇੰਟਰਵਿਊ ਹੋਈ ਆ ਕੱਲ ਪਰਸੋਂ ਆਈ ਆ, ਉਹਦੇ ਵਿੱਚ ਉਹਨੇ ਇਹ ਗੱਲ ਕਹੀ ਆ ਵੀ ਸਾਡੇ ਲੱਖ ਮਤਭੇਦ ਸੀ, ਤਕਰਾਰ ਸੀ, ਇੱਕ ਦੂਜੇ ਨਾਲ ਗੱਲਾਂ ਸੀ, ਅਸੀਂ ਪਰਸਨਲੀ ਮਿਲਦੇ ਵੀ ਸੀ 2:30 ਵਜੇ ਰਾਤ ਨੂੰ 2-3 ਵਾਰ ਕਹਿੰਦਾ ਮਿਲਿਆ ਆਏ ਪਰਸਨਲ ਤੇ ਊਂ ਜਦੋਂ ਮਿਲਦਾ ਸੀ। ਉਹ ਕਹਿੰਦਾ ਵੀ ਮੇਰੇ ਚੀਜ਼ ਨਿਕਲ ਗਈ। ਇੱਕ ਮੈਂ ਵੈਸੇ ਲੌਜੀਕ ਵਾਲੀ ਗੱਲ ਕਰਨੀ ਚਾਹੁੰਦਾ, ਸੋਚਣ ਵਾਲੀ ਜੇ ਗੱਲ ਆ ਯਾਰ, ਜੋ ਕੁਝ ਹੋਇਆ ਉਹਨਾਂ ਨੇ ਕੋਈ ਡਾਂਗਾ ਸੋਟੇ ਤਾਂ ਨਹੀਂ ਚੱਲੇ ਸੀ ਨਾ ਉਹਨਾਂ ਦੇ, ਠੀਕ ਆ। ਉਹਨੇ ਜਦੋਂ ਇਹ ਗੱਲ ਕਹਿਤੀ ਵੀ ਉਹ ਸਮੇਂ ਚਲੋ ਜੋ ਹੋ ਗਿਆ ਤੇ ਅੱਜ ਉਹ ਹੋ ਰਿਹਾ, ਮੰਨ ਕੇ ਚਲੋ ਵਾਰਸ Punjab ਦੀ ਜਥੇਬੰਦੀ 'ਚ ਉਹ ਐਂਟਰ ਹੋ ਗਿਆ, ਤੇ ਯਾਰ ਫਿਰ ਕੀ ਹੋਇਆ? Deep Sidhu ਆਪ ਇਹ ਗੱਲ ਕਹਿੰਦਾ ਸੀ। ਹੁਣ ਤੁਸੀਂ ਜਿਹੜੇ ਭਰਾ ਇੱਥੇ ਸੁਣਦੇ ਆ, ਜਿਹੜੇ ਦੀਪ ਨੂੰ ਭਰਾ ਸਾਡੇ ਵਾਂਗੂ ਪਿਆਰ ਕਰਦੇ, ਉਹਨਾਂ ਨੂੰ ਖਾਸ ਕਰਕੇ ਪਤਾ ਹੋਊ। ਜਦੋਂ ਯਾਰ ਬਾਈ ਕਹਿੰਦਾ ਪਿਆ ਸੀਗਾ ਇਹ ਗੱਲ ਵੀ ਆਪਾਂ ਸਾਰੇ ਪਿਛਲੇ ਮਤਭੇਦ ਭੁਲਾ ਕੇ ਆਪਾਂ ਇਕੱਠੇ ਹੋਈਏ, ਇਕੱਠੇ ਹੋ ਕੇ ਆਪਣਾ ਇੱਕ ਇਕੱਠੇ, ਜਦੋਂ Deep Sidhu ਇਹ ਗੱਲ ਆਪਦੇ ਮੂੰਹੋਂ ਕਹਿੰਦਾ ਸੀ ਤੇ ਫਿਰ ਉਹੀ ਚੀਜ਼ ਤੇ ਚੀਜ਼ ਆ ਗਈ ਨਾ ਵੀ ਉਹ ਚੀਜ਼ਾਂ ਨੂੰ ਛੱਡੋ। ਜਦੋਂ ਉਹਨੇ ਲੱਖੇ ਨੇ ਵੀ ਮੂੰਹੋਂ ਆਪਦੇ ਇਹ ਚੀਜ਼ ਕਹਿਤੀ ਆ ਵੀ ਲੱਖ ਯਾਰ ਇਹ ਕੋਈ ਡਾਂਗਾ ਸੋਟੇ ਵਾਲਾ ਤਾਂ ਕੰਮ ਨਹੀਂ ਸੀ, ਕੋਈ ਮਾੜਾ ਮੋਟਾ ਜਿਹੜੇ ਮਤਭੇਦ ਹੁੰਦੇ, ਤਕਰਾਰਾਂ ਹੁੰਦੀਆਂ ਹੁੰਦੀਆਂ ਹੀ ਆ, ਉੱਥੇ ਕੰਮ ਹੀ ਉਦਾਂ ਦਾ ਸੀ, ਅੰਦੋਲਨ ਹੋਣਾ ਵੀ ਸੀ। ਤੇ ਪਰ ਤੁਸੀਂ ਇਹ ਚੀਜ਼ ਸੋਚ ਕੇ ਚੱਲੋ ਨਾ ਯਾਰ, ਜੇ Punjab ਦੇ ਸਾਡੇ ਦੇ ਅੱਜ ਹਾਲਾਤ ਇੰਨੇ ਬੁਰੇ ਹੋਏ ਪਏ ਆ ਨਾ ਬਾਈ, ਨੋਰਮਲ ਬੰਦਾ ਰਾਤ ਨੂੰ 9 ਵਜੇ ਤੋਂ ਬਾਅਦ ਬਾਹਰ ਨਹੀਂ ਨਿਕਲ ਸਕਦਾ, ਠੀਕ ਆ, ਗੇਮ ਹੀ ਪੈਣੀ ਆ। ਮਾੜਾ ਜਿਹਾ ਜੇ ਕੋਈ ਲੰਬਾ ਰਾਹ ਨਾ 6-7 ਕਿਲੋਮੀਟਰ ਵੜਦਾ, ਸਾਡੇ ਆਸੇ-ਪਾਸੇ ਇਹ ਚੀਜ਼ਾਂ ਹੋ ਰਹੀਆਂ, ਸਾਨੂੰ ਤਾਂ ਪਤਾ। ਕਿਸੇ ਦਾ ਫੋਨ ਖੋਹ ਲਿਆ, ਕਿਸੇ ਦਾ ਮੋਟਰਸਾਈਕਲ ਖੋਹ ਲਿਆ, ਕਿਸੇ ਦਾ ਹਾਲਾਤ, ਤੇ ਜੇ ਕੋਈ ਤੜਫੜ ਕਰਦਾ ਗੋਲੀ ਆਉਂਦੀ ਆ। ਹਰ ਰੋਜ਼ ਆਪਾਂ ਵੇਹਣੇ ਆ ਨਾ, ਕਿਤੇ ਕੋਈ ਕਿਹਨੂੰ ਮਾਰਤਾ, ਕਿਤੇ ਕਿਹਨੂੰ ਮਾਰਤਾ। ਆ ਪਿਛਲੇ ਦਿਨਾਂ ਦੇ ਵਿੱਚ ਉਹ ਸਰਪੰਚ ਲੈ ਉਹ ਪੈਲਸ ਵਿੱਚ ਬੈਠੇ ਨੂੰ ਆ ਕੇ ਠੋਕ ਗਏ। ਦੱਸ ਵੀ ਮੇਰੇ ਕਹਿਣ ਦਾ ਮੀਨਿੰਗ ਬਈ ਇਹ ਆ ਵੀ ਜੇ ਵਾਰਸ ਆਪਾਂ ਸਾਰਿਆਂ ਤੇ ਯਕੀਨ ਕਰਕੇ ਦੇਖ ਲਿਆ, ਜੇ ਵਾਰਸ Punjab ਦੇ ਜਥੇਬੰਦੀ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਖਾਲਸਾ ਜੀ ਦੀ ਆਉਂਦੀ, ਉਹਦੇ ਵਿੱਚ ਲੱਖਾ ਐਂਟਰ ਹੋ ਹੀ ਗਿਆ, ਤੇ ਤੁਸੀਂ ਐਕਸੈਪਟ ਕਰੋ, ਨਾ ਕਿ ਲੱਤਾਂ ਖਿੱਚੋ। ਕਿਉਂਕਿ ਦੀਪ ਬਾਈ ਤਾਂ ਖੁਦ ਇਹ ਚੀਜ਼ ਕਹਿੰਦਾ ਸੀ, ਦੀਪ ਬਾਈ ਦੀ ਹੀ ਜਥੇਬੰਦੀ ਆ। ਸੋ ਨਾ ਆਪਾਂ ਇਕੱਠੇ ਹੋਣ ਦੀ ਗੱਲ ਕਰਿਆ ਕਰੀਏ, ਆਪਾਂ ਇਹ ਨਾ ਕਹਿ ਰਹੇ ਜਦੋਂ ਉਹ ਬੰਦੇ ਨੇ ਇੰਟਰਵਿਊ 'ਚ ਕਹਿਤਾ ਕਿ ਲੱਖ ਸੀਗਾ ਜੋ ਕੁਛ ਸੀਗਾ ਵੀ ਮੈਂ ਅੱਜ ਉਹਨਾਂ ਦੀ ਜਦੋਂ ਪਾਰਟੀ 'ਚ ਆ ਗਿਆ ਯਾਰ, ਬਾਕੀ ਬਈ ਜਿਹੜੀਆਂ ਭੇਡਾਂ ਉਹਨਾਂ ਨੇ ਤਾਂ ਉਹ ਆਪਦਾ ਕੰਮ ਕਰਨਾ ਹੀ ਆ। ਪਰ ਇੱਕ ਮੈਂ ਹੋਰ ਚੀਜ਼ ਨੋਟ ਕੀਤੀ ਆ, ਜੇ ਮੰਨ ਕੇ ਚੱਲੋ 500 ਕਮੈਂਟ ਆਉਂਦਾ ਨਾ, ਤੇ ਉਹਦੇ ਵਿੱਚੋਂ 100 ਕਮੈਂਟ ਇਹੋ ਜਿਹਾ ਆਉਂਦਾ ਹੀ ਆਉਂਦਾ ਜਿਹਦੇ ਵਿੱਚ ਬਹੁਤ ਗੰਦੀ ਭਾਸ਼ਾ ਤੇ ਹੋਰ ਹੀ ਟਾਈਪ ਦੇ ਵਿੱਚ। ਉਹ ਪਤਾ ਕੌਣ ਆ? ਫਿਰ ਉਹ ਜਦੋਂ ਪ੍ਰੋਫਾਈਲ ਦੇ ਵਿੱਚ ਜਾਈਦਾ, ਪ੍ਰੋਫਾਈਲ ਹੁੰਦੀ ਉਹ ਲੌਕ, ਤੇ ਉਹ ਤੇ ਫਰੈਂਡ ਹੁੰਦੇ ਆ ਕੋਈ 2 3 4 5। ਕਿਸੇ ਦਿਨ ਮੈਂ ਸਪੈਸ਼ਲ ਵੀਡੀਓ ਵੀ ਕਰੂੰਗਾ ਸਾਰਿਆਂ ਦੇ, ਮੈਂ ਸਕਰੀਨਸ਼ਾਟ ਮਾਰੀ ਬੈਠਾ। ਸਾਰੇ ਫੇਕ IT cell. ਜੇ ਅੰਮ੍ਰਿਤਪਾਲ ਦੀ ਗੱਲ ਕਰਤੀ ਦੂਜਿਆਂ ਨੇ ਮਾਰ ਦੇਣਾ, ਦੂਜਿਆਂ ਦੀ ਕਰਤੀ ਤੀਜਿਆਂ ਨੇ ਮਾਰ ਦੇਣਾ, ਤੀਜੇ ਦੀ ਕਰਤੀ ਚੌਥਿਆਂ ਨੇ ਮਾਰ ਦੇਣਾ। ਬੈਠੇ ਹੁੰਦੇ ਬਸ ਉਹਨਾਂ ਨੇ ਇਹੀ ਚੀਜ਼ ਵੀ ਲੋਕਾਂ ਦਾ ਕਮੈਂਟ ਪੜ੍ਹਨ ਦੁਨੀਆ ਬਹੁਤ ਆਉਂਦੀ, ਤੁਹਾਨੂੰ ਪਤਾ ਵੀ ਸਾਡੇ ਕਮੈਂਟ ਵੇਖ ਕੇ ਉਹਨਾਂ ਦਾ ਮਾਈਂਡ ਚੇਂਜ ਹੋਵੇ ਤੇ ਇੱਧਰ ਨੂੰ ਵੜਨ। ਤੇ ਮੈਂ ਇਹ ਚੀਜ਼ ਕਹਿਣਾ ਚਾਹੁੰਦਾ, ਜੇ ਜਿਹੜੇ ਕਮੈਂਟ ਤੁਸੀਂ ਅਕਸਰ ਵੇਖਿਆ ਕਰੋ ਉਹੋ ਜਿਹੇ ਹੈ ਨਾ, ਉਹਦੀ ਪ੍ਰੋਫਾਈਲ 'ਚ ਜਾ ਕੇ ਦੇਖਿਆ ਕਰੋ, ਜ਼ਿਆਦਾਤਰ ਤੁਹਾਨੂੰ 100 'ਚ 90 ਲੋਕ ਹੀ ਮਿਲਣਗੇ। ਸੋ ਬਾਕੀ ਮੇਰੀ ਆਹ ਗੱਲ ਸੀ ਵੀ ਬਸ ਪਰ ਵੀ ਜੇ ਐਂਟਰ ਹੋਇਆ ਨਾ, ਜੇ Punjab ਦੀ ਕਿਤੇ ਗੱਲ ਹੋ ਰਹੀ ਹੈ ਤੇ ਬਈ ਹੋ ਲੈਣ ਦੋ ਯਾਰ, ਦੀਪ ਬਾਈ ਵੀ ਇਹੀ ਚਾਹੁੰਦਾ ਸੀ। ਬਾਕੀ ਭੁੱਲ ਚੁੱਕ ਮਾਫ, ਸਤਿ ਸ੍ਰੀ ਅਕਾਲ।